ਰੋਪੜ ਦੇ ਵਿੱਚ ਜਿਹੜੀ ਕਿ ਬਹੁਤ ਹੀ ਮਾੜੀ ਔਰ ਭਿਆਨਕ ਘਟਨਾ ਜਿਹੜੀ ਵਾਪਰੀ ਹੈ, ਲੈਂਟਰ ਗਿਰਨ ਦੇ ਨਾਲ ਪੰਜ ਲੋਕ ਦਬੇ ਸੀ, ਜਿਨ੍ਹਾਂ ਦੇ ਵਿੱਚ ਚਾਰ ਦੀ ਜਿਹੜੀ ਮੌਤ ਹੋ ਚੁੱਕੀ ਹੈ। ਜਿਹੜਾ ਮਾਲਿਕ ਹੈ ਅਤੇ ਠੇਕੇਦਾਰ ਹੈ, ਉਹਨਾਂ ਦੇ ਉੱਤੇ ਜਿਹੜਾ ਪੁਲਿਸ ਵੱਲੋਂ ਜਿਹੜਾ ਮੁਕੱਦਮਾ ਦਰਜ ਕਰ ਦਿੱਤਾ ਗਿਆ ਹੈ। ਗਰੀਬੀ ਨੂੰ ਦੇਖਦੇ ਹੋਏ ਅਸੀਂ ਵੀ ਅਪੀਲ ਕਰਦੇ ਹਾਂ ਸਰਕਾਰ ਤੋਂ ਇਹਨਾਂ ਨੂੰ ਜਿਹੜੀ ਮਦਦ ਜਿਹੜੀ ਮਿਲੇ। ਇਸ ਤਰ੍ਹਾਂ ਦੇ ਲੋਕਾਂ ਦੀ ਮਦਦ ਜਿਹੜੀ ਸਰਕਾਰਾਂ ਨੂੰ ਕਰਨੀ ਚਾਹੀਦੀ ਹੈ। ਮੈਂ ਤਾਂ ਕਹਾਂਗਾ ਪੰਜਾਬ ਸਰਕਾਰ ਨੂੰ ਵੀ ਕਰਨੀ ਚਾਹੀਦੀ ਹੈ, ਹਰਿਆਣਾ ਸਰਕਾਰ ਨੂੰ ਵੀ ਕਰਨੀ। ਪਿਆਰੇ ਦਰਸ਼ਕੋ, ਰੋਪੜ ਦੇ ਵਿੱਚ ਜਿਹੜੀ ਕਿ ਬਹੁਤ ਹੀ ਮਾੜੀ ਔਰ ਭਿਆਨਕ ਘਟਨਾ ਜਿਹੜੀ ਵਾਪਰੀ ਹੈ, ਲੈਂਟਰ ਗਿਰਨ ਦੇ ਨਾਲ ਪੰਜ ਲੋਕ ਦਬੇ ਸੀ, ਜਿਨ੍ਹਾਂ ਦੇ ਵਿੱਚ ਚਾਰ ਦੀ ਜਿਹੜੀ ਮੌਤ ਹੋ ਚੁੱਕੀ ਹੈ। ਅੱਜ ਜਿਹੜਾ ਚੌਥਾ ਵਿਅਕਤੀ ਸੀਗਾ, ਮਜ਼ਦੂਰ ਸੀਗਾ, ਉਹ ਅੱਜ ਕੱਢ ਲਿਆ ਗਿਆ ਹੈ। ਸਰ, ਸਾਰੇ ਜਿਹੜੇ ਮਜ਼ਦੂਰ ਸੀ ਹਰਿਆਣੇ ਤੋਂ ਸੀ, ਤੇ ਤੁਹਾਡਾ ਜਿਹੜਾ ਮ੍ਰਿਤਕ ਸੀ ਕੋਈ ਤੁਹਾਡਾ ਕੋਈ ਬੰਦਾ?
हाँ, मेरा भांजा जी, मासड़ हूँ उसका।
ਤੇ कौन से कहाँ के रहने वाले हो आप?
ये अरड़ा गाँव है जी, साहे के पास।
तो जब ये हादसा हुआ तो कितने देर बाद आपको पता लगा?
हमें लग गया होगा जी, 2 घंटे बाद लग गया होगा पता, 5 बजे के करीब पता लगा।
कैसा बाहर हो गया?
हाँ जी।
जब ये लड़के थे सारे, ये बिल्कुल कुंवारे थे ना?
कुंवारे जी सारे।
गरीब थे, घर से गरीब थे?
गरीब घर के है, बिल्कुल ही गरीब है जी।
कितने साल से इसके साथ काम करते थे ठेकेदार के पास?
ये मेरे ख्याल तकरीबन 1.5-2 साल तक कर रहा था जी उसके साथ। हाँ जी।
लेकिन बहुत सी बिल्डिंगें उठाई होगी, लेकिन ऐसा कभी ऐसा नहीं।
कभी नहीं हुआ जी। बिल्डिंग अब तेरी उठाई है, काम ही उनका यही था जी, बाकी ऐसा कभी नहीं हुआ कभी।
ਜਿਹੜੇ ਮ੍ਰਿਤਕ ਹੋਏ, ਕਿੰਨੇ ਕਿੰਨੇ ਭਰਾ ਸੀ ਘਰ ਦੇ ਵਿੱਚ, ਭੈਣ ਭਰਾ ਇਦਾਂ ਕੁਛ?
ये चार बहन भाई है जी, दो लड़के इसके पास, ये मेरा भाई है जी, सब यानी कि दो लड़के हैं, दो लड़की हैं।
तो एक की मौत हुई?
हाँ जी, एक।
ये जो सही सलामत है, उसके बारे में पता कौन है वो? वो पीजे चल रहा है इसके अलावा?
ये लोखड़ी का था जी वो। हाँ जी।
वो अलग गांव से था?
वो अलग गांव से है जी। ये तीन इनके हरड़े गांव के है जी।
तीन एक गांव।
हाँ।
वो भी परिवार में से गरीब थे सारे?
हाँ जी, सारे गरीब ही है बेचारे, मजदूरी जो कर रहे हैं गरीब ही है, इतनी दूर जो मजदूरी करना, इतना खतरे का काम करना, ये बात हाँ जी, गरीब कर सकता है।
हरियाणा में क्या वो ऐसे अभी गरीब ही कर सकता है। ਪਰ ਲੇਕਿਨ ਅਸੀਂ ਗਰੀਬੀ ਨੂੰ ਦੇਖਦੇ ਹੋਏ ਅਸੀਂ ਵੀ ਅਪੀਲ ਕਰਦੇ ਹਾਂ ਸਰਕਾਰ ਤੋਂ ਇਹਨਾਂ ਨੂੰ ਜਿਹੜੀ ਮਦਦ ਜਿਹੜੀ ਮਿਲਣੀ ਕਿਉਂਕਿ ਵੱਖ-ਵੱਖ ਪਾਰਟੀਆਂ ਵੱਲੋਂ ਵੀ ਇੱਥੇ ਆ ਕੇ ਉਮੀਦ ਕੀਤਾ ਗਿਆ ਸੀਗਾ, ਕਿਉਂਕਿ ਜਿਹੜਾ ਆਦਮੀ ਆਪਣੀ ਰੋਜੀ ਰੋਟੀ ਵਾਸਤੇ ਇੰਨੀ ਦੂਰ ਤੇ ਆ ਕੇ ਇੰਨਾ ਕਠਿਨ ਕੰਮ ਕਰਦੇ ਆ, ਆਪਣੀ ਜਾਨ ਨੂੰ ਖਤਰੇ ਪਾਉਂਦੇ ਆ, ਤੇ ਸਰਕਾਰਾਂ ਨੂੰ ਚਾਹੀਦਾ ਇਸ ਤਰ੍ਹਾਂ ਦੇ ਲੋਕਾਂ ਦੀ ਮਦਦ ਜਿਹੜੀ ਸਰਕਾਰਾਂ ਨੂੰ ਕਰਨੀ ਚਾਹੀਦੀ ਹੈ।
ਚਾਹੀਦੀ ਹੈ। हाँ जी, ठीक।
ਮੈਂ ਤਾਂ ਕਹਾਂਗਾ ਪੰਜਾਬ ਸਰਕਾਰ ਨੂੰ ਵੀ ਕਰਨੀ ਚਾਹੀਦੀ ਹੈ, ਹਰਿਆਣਾ ਸਰਕਾਰ ਨੂੰ ਵੀ ਕਰਨੀ ਚਾਹੀਦੀ ਹੈ। ਸਹੀ ਗੱਲ ਹੈ ਨਾ?
हाँ जी, बिल्कुल ठीक है जी।
ਬਿਲਕੁਲ ਜੀ। ਪਿਆਰੇ ਦਰਸ਼ਕੋ, ਅਸੀਂ 3 ਦਿਨਾਂ ਤੋਂ ਲਗਾਤਾਰ ਇਸ ਖਬਰ ਤੇ ਸਾਡੀ ਨਜ਼ਰ ਬਣੀ ਹੋਈ ਸੀਗੀ। ਜਿਸ ਵਕਤ ਇਹ ਹਾਦਸਾ ਵਾਪਰਿਆ, ਉਸੇ ਵੇਲੇ ਤੋਂ ਸਾਡਾ ਚੈਨਲ ਲਗਾਤਾਰ ਅਪਡੇਟ ਦੇ ਰਿਹਾ ਸੀਗਾ ਤੇ ਸਾਡੀ ਅਪਡੇਟ ਦੇ ਨਾਲ ਜਿਹੜਾ ਸਾਰਾ ਪ੍ਰਸ਼ਾਸਨ, ਐਨਡੀਆਰਐਫ ਦੀਆਂ ਟੀਮਾਂ ਤੇ ਸਾਡੇ ਰੋਪੜ ਦਾ ਪੁਲਿਸ ਪ੍ਰਸ਼ਾਸਨ ਦਿਨ ਰਾਤ ਇੱਕ ਕਰਕੇ ਇਹਨਾਂ ਨੂੰ ਮਲਬੇ ਦੇ ਵਿੱਚੋਂ ਕੱਢਣ ਦੇ ਵਿੱਚ ਲੱਗੇ ਹੋਏ ਸੀਗੇ। ਤੇ ਅੱਜ ਬਿਲਕੁਲ ਸਾਰੇ ਜਿਹੜੇ ਸੀਗੇ, ਜਿਵੇਂ ਪੰਜ ਦੇ ਵਿੱਚੋਂ ਇੱਕ ਜਿਹਦੇ ਬਚਾਓ ਹੋਇਆ ਤੇ ਚਾਰ ਦੀ ਮੌਤ ਹੋਈ ਹੈ, ਤੇ ਉਹਨਾਂ ਦੇ ਵਿੱਚੋਂ ਲਾਸਟ ਜਿਹੜਾ ਸੀਗਾ ਅੱਜ ਤੀਸਰੇ ਦਿਨ ਸਵੇਰੇ ਸ਼ਾਇਦ ਲਗਭਗ ਮੇਰੇ ਹਿਸਾਬ ਨਾਲ 11 ਕੁ ਵਜੇ ਤੱਕ ਉਹਨੂੰ ਕੱਢਿਆ ਗਿਆ ਤੇ ਜਿਹੜਾ ਮਾਲਿਕ ਹੈ ਅਤੇ ਠੇਕੇਦਾਰ ਹੈ, ਉਹਨਾਂ ਦੇ ਉੱਤੇ ਜਿਹੜਾ ਪੁਲਿਸ ਵੱਲੋਂ ਜਿਹੜਾ ਮੁਕੱਦਮਾ ਦਰਜ ਕਰ ਦਿੱਤਾ ਗਿਆ ਹੈ ਤੇ ਹੁਣ ਅਗਲੀ ਕਾਰਵਾਈ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ। ਧੰਨਵਾਦ।